ਮੋਗਾ ਦੇ ਪਿੰਡ ਦੌਲੀਵਾਲਾ ਦੇ ਗੁਰਦੁਆਰਾ ਦੇ ਵਿੱਚ ਮਰਡਰ ਹੋਇਆ ਤੇ ਲੰਗਰ ਹਾਲ ਦੇ ਵਿੱਚ 25 ਸਾਲਾ ਕੁੜੀ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਸਕੇ ਭਰਾ ਦੇ ਵੱਲੋਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਿੰਡ ਡੋਲੇਵਾਲਾ ਦੇ ਗੁਰਦੁਆਰਾ ਬਾਬਾ ਤੁਲਸੀਦਾਸ ਦੇ ਵਿੱਚ ਪੂਰੀ ਵਾਰਦਾਤ ਵਾਪਰਦੀ ਹੈ ਤੇ ਸਿਮਰਨ ਨੇ ਕਰੀਬ 3 ਸਾਲ ਪਹਿਲਾਂ love marriage ਕਰਵਾਈ ਸੀ। ਪਿੰਡ ਦੇ ਹੀ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ ਉਸ ਦੇ ਵੱਲੋਂ love marriage ਕੀਤੀ ਗਈ ਸੀ, ਜਿਸ ਤੋਂ ਬਾਅਦ ਭਰਾ ਕਾਫੀ ਖਫਾ ਸੀ, ਨਾਰਾਜ਼ ਸੀ ਅਤੇ ਇਸ ਵਾਰਦਾਤ ਨੂੰ ਉਸ ਦੇ ਵੱਲੋਂ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਮੁਲਜ਼ਮ ਭਰਾ ਨੂੰ ਹੁਣ ਗ੍ਰਿਫਤਾਰ ਕਰ ਲਿਆ ਹੈ, ਪਰ ਮੋਗਾ ਦੇ ਪਿੰਡ ਦੌਲਾ ਦੇ ਵਿੱਚ ਗੁਰਦੁਆਰੇ ਦੇ ਵਿੱਚ ਮਰਡਰ ਹੋਇਆ ਹੈ। ਲੰਗਰ ਹਾਲ ਦੇ ਵਿੱਚ 25 ਸਾਲਾ ਕੁੜੀ ਮੌਜੂਦ ਸੀ, ਜਿੱਥੇ ਕਿ ਸਕੇ ਭਰਾ ਦੇ ਵੱਲੋਂ ਪਹੁੰਚਿਆ ਜਾਂਦਾ ਹੈ ਤੇ ਉੱਥੇ ਹੀ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਪਿੰਡ ਡੋਲੇਵਾਲਾ ਦੇ ਗੁਰਦੁਆਰੇ ਬਾਬਾ ਤੁਲਸੀਦਾਸ ਦੇ ਵਿੱਚ ਪੂਰੀ ਘਟਨਾ ਵਾਪਰਦੀ ਹੈ। ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ। 3 ਸਾਲ ਪਹਿਲਾਂ ਭੈਣ ਦੇ ਵੱਲੋਂ love marriage ਕਰਵਾਈ ਸੀ, ਜਿਸ ਤੋਂ ਚਲਦਿਆਂ ਭਰਾ ਨਾਰਾਜ਼ ਸੀ ਤੇ ਬਦਲਾ 3 ਸਾਲ ਤੋਂ ਬਾਅਦ ਲਿਆ ਹੈ ਤੇ ਗੁਰਦੁਆਰੇ ਦੇ ਵਿੱਚ, ਗੁਰੂ ਘਰ ਦੇ ਵਿੱਚ ਗੋਲੀਆਂ ਮਾਰ ਕੇ ਮੌਤ ਦੇ ਘਾਟ ਸਕੀ ਭੈਣ ਨੂੰ ਭਰਾ ਦੇ ਵੱਲੋਂ ਉਤਾਰਿਆ ਗਿਆ ਹੈ। ਮਹਿਜ਼ 25 ਸਾਲ ਦੀ ਉਮਰ ਤੇ ਭਰਾ ਦੇ ਵੱਲੋਂ ਬਦਲਾ ਕੁਝ ਇਸ ਤਰੀਕੇ ਦੇ ਨਾਲ ਲਿਆ ਗਿਆ ਹੈ। 3 ਸਾਲ ਪਹਿਲਾਂ love marriage ਕਰਵਾਈ ਸੀ, ਜਿਸ ਤੋਂ ਬਾਅਦ ਭਰਾ ਲਗਾਤਾਰ ਨਾਖੁਸ਼ ਸੀ, ਜਿਸ ਤੋਂ ਬਾਅਦ ਕੁਝ ਇਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਸ ਨੂੰ ਉਤਾਰਿਆ ਗਿਆ ਹੈ। ਲੰਗਰ ਹਾਲ ਦੇ ਵਿੱਚ ਸੇਵਾ ਕਰ ਰਹੀ 25 ਸਾਲਾ ਕੁੜੀ ਨੂੰ ਸਕੇ ਭਰਾ ਦੇ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ ਨੇ। ਕਤਲ ਦੀ ਵਾਰਦਾਤ ਨੂੰ ਸਕੇ ਭਰਾ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ। ਲੰਗਰ ਹਾਲ ਦੇ ਵਿੱਚ ਸੇਵਾ ਕਰਦੀ ਦੀਆਂ ਜੋ ਹੈ ਮੌਤ ਦੇ ਘਾਟ ਉਸ ਨੂੰ ਉਤਾਰਿਆ ਗਿਆ ਹੈ।
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ ਦੇ। ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ। ਗੋਲੀਆਂ ਮਾਰੀਆਂ ਤੇ ਉਹਨੇ ਮਾਰ
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸੱਕਾ।
ਸਿਮਰਨ ਕੌਰ ਆ, ਏਜ 23 ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ ਮਰਡਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ। ਜਿਹੜੀ ਸਿਮਰਨ ਆ, ਇਹਨੇ 3 ਸਾਲ ਪਹਿਲਾਂ love marriage ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕਰਤਾ। ਜਿਹੜਾ ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲ ਇਸ ਵਿੱਚ ਵਰਤਿਆ ਸੀ, ਉਹ ਵੀ ਅਸੀਂ ਹਾਸਲ ਕਰ ਲਿਆ।